ਵਾਹਿਗੁਰੂ।
ਪ੍ਰਭ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ,
ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ।
ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੀਨੇ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਗਨ ਨਾ ਕੋਈ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ, ਕਸ ਨੌ ਨਿਧਿ ਆਵੇ ਧਾਇ। ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਥਾਈਂ ਹੋਣਾ ਜੀ ਸਹਾਇ, ਦਸਾਂ ਪਾਤਸ਼ਾਹ ਚਰਨੀ ਜੋਤ ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਦੇ ਪਾਠ ਦਰਸ਼ਨ ਦੀਦਾਰੇ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਗੁਰਾਂ ਦੇ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗਾਂ ਦਾ ਕੀਤਾ। ਤਿਨ੍ਹਾਂ ਪਿਆਰਿਆਂ ਚਰਨ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ, ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਰੰਗ ਕਰਾਏ, ਜੋ ਬੋਲਦੇ ਜਿਉਂਦੇ ਵਿੱਚ ਵਾਲੇ ਦੇ ਤੱਤੀਆਂ ਤਵੀਆਂ ਤੇ ਬੈਠੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੁਣਵਾਈ ਤਿੰਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਭਟੰਗੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ, ਵਾਹਿਗੁਰੂ।
ਸਤਿਗੁਰਾਂ ਦੇ ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਕਿ ਸਰਬੱਤ ਖਾਲਸਾ ਜੀ ਕੋ ਆਪ ਦਾ ਪਵਿੱਤਰ ਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿੱਤ ਆਵੈ, ਚਿੱਤ ਆਵਨ ਕਾ ਸਦਕਾ ਸਰਬੱਤ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਰੇ ਬੋਲਣਾ ਜੀ।
ਵਾਹਿਗੁਰੂ, ਵਾਹਿਗੁਰੂ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ।
ਵਾਹਿਗੁਰੂ, ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਚਰਨ। ਅਰਦਾਸ ਬੇਨਤੀ ਕੀ ਸੱਚੇ ਪਾਤਸ਼ਾਹ। ਸੁਖ ਦਾਤਾ ਭੈ ਭੰਜਨੋ, ਤਹ ਆਗੇ ਕਰੇ ਅਰਦਾਸ, ਮਿਹਰ ਕਰੇ ਜਿਸ ਮਿਹਰਬਾਨ ਕਰਤਾਰ, ਜੇ ਆਵੇ ਰਾਸ ਸੱਚੇ ਪਾਤਸ਼ਾਹ ਸੰਸਾਰ। ਆਪ ਦੀ ਕਿਰਪਾ ਸਦਕਾ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਬੇਨਤੀ ਜੋ ਹੋਈ ਹੈ ਸੱਚੇ ਪਾਤਸ਼ਾਹ ਬਾਣੀ ਪੜ੍ਹੀ ਹੈ ਸੱਚੇ ਪਾਤਸ਼ਾਹ ਜੀ। ਬਾਣੀ ਪੜ੍ਹਦਿਆਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਨਾਲ ਕੰਮ ਤੇ ਮਾਫ ਕਰਨੀ ਹੈ ਤੋਂ ਪ੍ਰਬੰਧਕਾਂ ਦਾ, ਸਮੁੱਚੀ ਸੇਵਾ ਕਮੇਟੀ ਦਾ, ਬਾਈ ਦਾ ਸੱਚੇ ਪਾਤਸ਼ਾਹ। ਅਰਦਾਸ ਬੇਨਤੀ ਸਪੋਰਟਸ ਕਲੱਬ ਵੱਲੋਂ ਸੱਚੇ ਪਾਤਸ਼ਾਹ, ਆਪ ਦੀ ਕਿਰਪਾ ਸਦਕਾ ਕੱਲ੍ਹ ਨੂੰ ਕਬੱਡੀ ਦਾ ਸੱਚੇ ਪਾਤਸ਼ਾਹ ਜੁਲਾਈ ਦਾ ਕੈਂਪ ਲੱਗ ਰਿਹਾ, ਕਿਰਪਾ ਕਰਨੀ, ਖਿਡਾਰੀਆਂ ਦੇ ਸਿਰ ਤੇ ਮਿਹਰ ਕਰ ਦੇਣਾ ਸੱਚੇ ਪਾਤਸ਼ਾਹ, ਪ੍ਰਬੰਧਕਾਂ ਦੇ ਸਿਰ ਤੇ ਮਿਹਰ ਕਰਨਾ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ, ਗੁਰੂ ਪਿਤਾ ਤੰਦਰੁਸਤੀਆਂ ਬਖਸ਼ਣੀਆਂ, ਨਾਮ ਦਾਨ ਦੀਆਂ ਦਾਤਾਂ, ਗੁਰਸਿੱਖੀ ਸਿਦਕ ਭਰੋਸਾ ਬਖਸ਼ਣਾ, ਅੰਗ ਸੰਗ ਰਹਿਣਾ, ਸਹਾਇਤਾ ਕਰਨੀ ਸੱਚੇ ਪਾਤਸ਼ਾਹ, ਤਰੱਕੀਆਂ ਬਖਸ਼ਣੀਆਂ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ ਜੀ। ਇਸੇ ਕੈਂਪ ਨੂੰ ਮੁੱਖ ਇਰਾਦੇ ਬਖਸ਼ਣ, ਦਾਤਾਂ ਦੇ ਵਿੱਚੋਂ ਆਪਣੇ ਬਚਨ ਹੁੰਦੀ ਕਿਰਤ ਕਮਾਈ ਦੇ ਵਿੱਚੋਂ ਸਮੂਹ ਪਰਿਵਾਰ ਵੱਲੋਂ, ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਜੀ। ਸਪੋਰਟਸ ਕਲੱਬ ਵੱਲੋਂ ਖਿਡਾਰੀਆਂ ਵੱਲੋਂ ਅੱਜ 4-5 ਕੜਾਹ ਪ੍ਰਸ਼ਾਦ ਤਿਆਰ ਕਰਵਾ ਕੇ ਹਾਜ਼ਰ ਕੀਤਾ ਕਰੀ ਪਾਕ ਫਲ ਤੋਂ ਤੇ ਕੜਾਹ ਹੁਣ ਲਾਵ ਭੋਗ ਲਾਓ। ਭੋਗ ਲੱਗਿਆ ਕੜਾਹ ਪ੍ਰਸ਼ਾਦ, ਸੰਗਤਾਂ ਨੂੰ ਛਕਾਉਣ ਦੀ ਆਗਿਆ ਬਖਸ਼ਣੀ। ਦੂਸਰੇ ਦਾ ਕਰਨਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੱਚੇ ਪਾਤਸ਼ਾਹ ਕਿਰਪਾ ਕਰਨੀ। ਕੈਂਪ ਦੇ ਵਿੱਚ ਸਹਾਈ ਹੋਣਾ, ਅੰਗ ਸੰਗ ਰਹਿਣਾ, ਸਹਾਇਤਾ ਕਰਨੀ ਸੱਚੇ ਪਾਤਸ਼ਾਹ, ਕਿਰਪਾ ਦੇ ਦਾਤਾ ਤੇ ਆਪ ਆਪਣੇ ਸੇਵਕਾਂ ਨੂੰ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਨਿਹਾਲ ਕਰਨਾ, ਇਹ ਕਰਨੀ ਜਿਨ੍ਹਾਂ ਮੇਰੇ ਨਾਮ ਦਿੱਤਾ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ। ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।
ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਰਪੰਚ ਸਾਹਿਬ ਦਾ ਜੀ ਆਇਆਂ ਨੂੰ, ਗੁੜੇ ਵਾਲੇ ਬਾਈ ਆ, ਸਿੱਧਵਾਂ ਵਾਲੇ ਭਰਾਵਾਂ ਦਾ ਤੇ ਚੈਨਲ ਵਾਲੇ ਵੀਰਾਂ ਦਾ, ਠੀਕ ਆ। ਤੇ ਸਭ ਤੋਂ ਵੱਧ ਧੰਨਵਾਦ ਕੋਚ ਸਾਹਿਬ ਦਾ, ਜਿਨ੍ਹਾਂ ਨੇ ਪਹਿਲੇ ਬੋਲ ਤੇ ਆਪਾਂ ਨੂੰ ਕੈਂਪ ਦਾ ਸਮਾਂ ਦਿੱਤਾ। ਕਾਲਾਂ ਬਹੁਤ ਆ ਰਹੀਆਂ ਸੀ ਤੇ ਲਵਪ੍ਰੀਤ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਜ਼ੋਰ ਲਾਇਆ। ਬੇਨਤੀ ਆ ਵੀ ਇਹ ਸਮਾਂ ਤੇ ਸਿਹਤ ਸਾਂਭਣ ਦੀ ਲੋੜ ਆ ਆਪਾਂ ਨੂੰ, ਠੀਕ ਆ। ਕੇਰਾਂ ਆਪਾਂ ਨੂੰ ਇਹ ਚੀਜ਼ ਮਿਲੀ ਆ ਮਾਨਸ ਦੀ, ਠੀਕ ਆ। ਬਾਈ ਜੀ ਆਪਾਂ ਨੂੰ ਰੋਜ਼ ਬਾਈ ਜੀ ਦੀ ਆਪਾਂ ਸਪੀਚ ਸੁਣਦੇ ਆ, ਚੰਦ ਪੁਰਾਣੇ ਬਾਈ ਜੀ ਦਾ ਕੈਂਪ ਲੱਗਿਆ ਹੋਇਆ, ਆਪਾਂ ਸਾਂਭੀਏ ਇਹ ਚੀਜ਼ਾਂ। ਪਰਸੋਂ ਬਾਈ ਨੇ ਇੱਕ ਗੱਲ ਕਹੀ ਸੀ, ਮੈਨੂੰ ਚੇਤੇ ਆ, ਕੱਲ੍ਹ ਮੈਂ ਹਰਜਿੰਦਰ ਬਾਈ ਵੀ ਸੁਣਦੇ ਸੀਗੇ ਵੀ ਗੱਡੀਆਂ ਬਹੁਤ ਮਹਿੰਗੀਆਂ ਰੱਖਦੇ ਆ ਆਪਾਂ, 7-7 ਕਰੋੜ ਦੀਆਂ, 8-8 ਕਰੋੜ ਦੀਆਂ, ਵੀ ਇਹ ਸਰੀਰ ਦਾ ਕੋਈ ਮੁੱਲ ਹੀ ਨਹੀਂ। ਜਿਹੜੀ ਵੀ ਇਹ 'ਚ ਚੀਜ਼ ਪਾਉਣੀ ਆ ਆਪਾਂ ਸੋਚ ਸਮਝ ਕੇ, ਠੀਕ ਆ, ਇਹ ਦੁਬਾਰਾ ਨਹੀਂ ਬਣਨੀ। ਡਾਕਟਰ ਜਵਾਬ ਦੇ ਜਾਂਦੇ ਆ, ਹੋਸਪਿਟਲਾਂ 'ਚ ਜਾਂਦੇ ਆ, ਡਾਕਟਰ ਕਹਿੰਦੇ ਨਹੀਂ ਜੀ ਬਾਂਹ ਖੜ੍ਹੀ ਆ ਸਾਡੀ, ਬਸ ਹੁਣ ਤਾਂ ਪਰਮਾਤਮਾ ਠੀਕ ਕਰ ਦੇਵੇ ਤਾਂ ਕਰੇ। ਇਹ ਢਾਂਚਾ ਇੰਨਾ ਵਧੀਆ ਆਪਣਾ, ਮਾਲਕ ਨੇ ਆਪ ਨੂੰ ਇੰਨਾ ਮਜ਼ਬੂਤ ਦਿੱਤਾ, ਜੇ ਆਪਾਂ ਸਹੀ ਚੀਜ਼ ਪਾਵਾਂਗੇ ਤਾਂ ਇਹ ਤੰਦਰੁਸਤ ਹੀ ਰਹੂਗਾ, ਠੀਕ ਆ। ਤੇ ਨਹੀਂ ਬ੍ਰਦਰ ਵੀ ਬਿਮਾਰੀਆਂ ਨਾਲ ਲੱਗੀ ਜਾਂਦੀਆਂ ਆਪਾਂ ਨੂੰ, ਠੀਕ ਆ। ਪੈਸਾ ਆਪਾਂ ਜ਼ਰੂਰ ਕਮਾਉਣਾ ਵੱਖਰੀ ਗੱਲ ਆ, ਠੀਕ ਆ, ਪਰ ਸਿਹਤ ਸਾਂਭਣੀ ਵੀ ਆਪਣੇ ਲਈ ਬਹੁਤ ਜ਼ਰੂਰੀ ਆ।
ਜੇ ਆਪਾਂ ਇਕੱਲਾ ਪੈਸਾ ਹੀ ਸਾਂਭੀ ਗਏ, ਪੈਸਾ ਹੀ ਸਾਂਭੀ ਗਏ, ਫਿਰ ਉਹ ਬਾਅਦ 'ਚ ਆਪਣੇ ਤੇ, ਆਪਣੇ ਤੇ ਲੱਗੀ ਜਾਣਾ। ਠੀਕ ਆ, ਸਿਹਤ ਸਾਂਭੋ, ਬਹੁਤ ਜ਼ਰੂਰੀ ਆ। ਕੈਂਪ 2 ਮਹੀਨੇ ਚੱਲੂਗਾ, ਸਵੇਰੇ ਸਮਾਂ 5 ਤੋਂ 7 ਦਾ ਹੋਊਗਾ। ਠੀਕ ਆ, ਸਾਰਿਆਂ ਭਰਾਵਾਂ ਨੇ ਜ਼ਰੂਰ ਆਇਆ ਕਰਨਾ। ਠੀਕ ਆ, ਸਰਪੰਚ ਸਾਹਿਬ ਜੀ ਤੁਸੀਂ ਵੀ ਆਇਆ ਕਰੋ। ਠੀਕ ਆ, ਵਧੀਆ ਚੀਜ਼ ਆ ਇਹ। ਬਾਕੀ ਹੁਣ ਬਾਈ ਜੀ ਵਿਚਾਰ ਰੱਖਣਗੇ, ਬਾਈ ਜੀ ਦੇ ਵਿਚਾਰ ਸੁਣਦੇ ਆ ਆਪਾਂ। ਠੀਕ ਹੈ ਜੀ।
ਗੁਰੂ ਰੂਪੀ ਸਾਧ ਸੰਗਤ ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦ ਜੀ ਆਇਆਂ ਦੇ, ਜਿੰਨੇ ਵੀ ਖਿਡਾਰੀ, ਜਿੰਨੇ ਵੀ ਸਰਪੰਚ ਸਾਹਿਬ, ਜਿੰਨੇ ਵੀ ਦਰਸ਼ਕ ਵੀਰ ਅੱਜ ਪਹਿਲੇ ਦਿਨ ਮਲਕ ਦੀ ਗਰਾਊਂਡ ਦੇ ਵਿੱਚ ਪਹੁੰਚੇ ਆ, ਬਹੁਤ ਬਹੁਤ ਧੰਨਵਾਦ। ਸੋ ਮੈਂ ਧੰਨਵਾਦ ਕਰਦਾ ਹਾਂ Desi workout ਚੈਨਲ ਦੇਖਣ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਪ੍ਰਮਾਤਮਾ ਸਦਾ ਹੀ ਚੜ੍ਹਦੀ ਕਲਾ ਰੱਖੇ। ਸੋ ਹਰ ਖੇਤਰ ਦੇ ਵਿੱਚ, ਹਰ ਫੀਲਡ ਦੇ ਵਿੱਚ ਜਦੋਂ ਆਪਾਂ ਕੰਮ ਕਰਦੇ ਆਂ ਤੇ ਆਪਾਂ ਨੂੰ ਹੈਲਥ ਚਾਹੀਦੀ ਹੋਈ ਹੈ, ਤੰਦਰੁਸਤ ਸਿਹਤ ਹੋਣਾ ਬਹੁਤ ਜ਼ਰੂਰੀ ਹੈ। ਚਾਹੇ ਉਹ ਕੋਈ ਵੀ ਫੀਲਡ ਹੈ, ਖੇਤੀ ਦਾ ਹੈ ਜਾਂ ਕੋਈ ਬਿਜ਼ਨਸ ਦਾ ਹੈ, ਚਾਹੇ ਕੋਈ ਜੋ ਵੀ ਹੈ, ਦੁਨੀਆ ਦੇ ਵਿੱਚ ਜੋ ਵੀ ਕੰਮ ਕਰਦਾ, ਉਹਦੇ ਵਾਸਤੇ ਇੱਕ ਤੰਦਰੁਸਤ ਸਿਹਤ ਹੋਣਾ, ਤੰਦਰੁਸਤ ਦਿਮਾਗ ਹੋਣਾ ਬਹੁਤ ਜ਼ਰੂਰੀ ਹੈ। ਤੇ ਉਹ ਮਿਲੂਗੀ ਕਿੱਥੋਂ? ਜਿਵੇਂ ਦਾਸ ਕਦੇ ਕਦੇ ਕਿਹਾ ਕਰਦਾ ਕਿ ਹਰ ਮਾਈਂਡ ਜਾਣਕਾਰੀ ਤਾਂ ਰੱਖਦਾ ਹੈ, ਉਹ ਚਾਹੁੰਦਾ ਵੀ ਹੈ ਕਿ ਮੈਂ ਫਿੱਟ ਹੋਵਾਂ ਤੇ ਜਾਣਕਾਰੀ ਵੀ ਅੰਦਰ ਹੈਗੀ ਆ ਕਿ ਫਿੱਟ ਕਿਵੇਂ ਹੋਣਾ, ਲੇਕਿਨ ਉਹ ਲਾਗੂ ਨਹੀਂ ਕਰ ਪਾਉਂਦਾ, ਲਾਗੂ ਨਹੀਂ ਕਰ ਪਾਉਂਦਾ। ਸੋ ਇਸ ਤਰ੍ਹਾਂ ਕਰਕੇ ਕੁਝ ਗੱਲਾਂ ਹੈਗੀਆਂ ਜਿਹੜੀਆਂ ਹਟ ਕੇ ਸਮਝਣ ਵਾਲੀਆਂ, ਜਿਹੜੀਆਂ ਆਪਣੇ ਮਨ ਦੇ ਵਿੱਚ ਹੀ ਨਹੀਂ ਆਉਂਦੀਆਂ, ਜਿਨ੍ਹਾਂ ਲਈ ਆਪਾਂ ਮਾਮੂਲੀ ਕਹਿ ਦਿੰਦੇ ਆ ਕਿ ਮਾਮੂਲੀ ਹੈ, ਪਰ ਉਹ ਬੜੀਆਂ ਕੀਮਤੀ ਹੈ, ਬਹੁਤ ਕੀਮਤੀ ਹੈ। ਕੁਲਵੀਰ ਸਿੰਘ ਨੇ ਕਿਹਾ ਪਹਿਲਾ ਸ਼ਬਦ ਕਿ ਗੱਡੀ ਵਾਲਾ। ਦਰਅਸਲ ਕੀ ਆ ਵੀ ਮੈਂ ਐਗਜ਼ੈਂਪਲਾਂ ਦੇ ਦੇ ਕੇ ਦੱਸ ਰਿਹਾ ਸਾਰਾ ਕੁਝ, ਐਗਜ਼ੈਂਪਲਾਂ, ਹਰ ਇੱਕ ਚੀਜ਼ ਦੀ ਐਗਜ਼ੈਂਪਲ ਬਣਾ ਕੇ ਦੱਸਦਾ। ਜਿਵੇਂ ਇੱਕ ਹੈਲਥ ਹੈ, ਆਪਾਂ ਹਰ ਇੱਕ ਚੀਜ਼ ਨੂੰ ਪਿਆਰ ਕਰਦੇ ਹਾਂ, ਸਮਝਦੇ ਆ ਨਾ? ਚੰਗਾ ਕੋਈ ਸਮਾਨ ਘਰ ਦੇ ਵਿੱਚ ਲਿਆਉਂਦੇ ਆ ਜਾਂ ਕੋਈ ਹੋਰ ਚੀਜ਼ ਆ, ਆਪਾਂ ਬਹੁਤ ਪਿਆਰ ਕਰਦੇ ਆ, ਆਪਣੇ ਆਪ ਨੂੰ ਪਿਆਰ ਘੱਟ ਕਰਦੇ ਆ। ਆਵਾਜ਼ ਆ ਜਿਹੜੀ ਉਹ ਕਹਿ ਦਿੰਦੀ ਆ ਮੈਂ ਤਾਂ ਬਹੁਤ ਪਿਆਰ ਕਰਦਾ ਆਪਦੇ ਆਪ ਨੂੰ, ਪਰ ਜਦੋਂ ਮੈਂ ਦੇਖ ਰਿਹਾ ਖੜਾ ਕੋਈ ਬੰਦਾ ਖਾਂਦਾ, ਗਲਤ ਖਾਣਾ ਖਾ ਰਿਹਾ, ਕੋਈ ਗਲਤ ਬੋਲ ਰਿਹਾ, ਕੋਈ ਮਤਲਬ ਇਸ ਤਰ੍ਹਾਂ ਦੀ ਹਰਕਤ ਮਾਰ ਰਿਹਾ, ਆਲਸੀ ਵਾਲੀ, ਪਿਆ ਹੈ ਬੰਦਾ, ਮਾਰਨਿੰਗ ਉੱਠ ਹੀ ਨਹੀਂ ਰਿਹਾ, ਤੇ ਫਿਰ ਉਹ ਕਹਿੰਦਾ ਮੈਂ ਬਹੁਤ ਪਿਆਰ ਕਰਦਾ। ਉਹ ਤਾਂ ਆਵਾਜ਼ ਆ ਇੱਕ, ਮੈਂ ਬਹੁਤ ਪਿਆਰ ਕਰਦਾ, ਪਿਆਰ ਨਹੀਂ ਕਰਦਾ। ਜੇ ਤੂੰ ਪਿਆਰ ਕਰਦਾ ਹੈ ਤੇ ਆਪਣੀ ਬੋਲੀ ਨੂੰ ਪੂਰੀ ਸੁਧਾਰ। ਜੇ ਤੂੰ ਪਿਆਰ ਕਰਦਾ ਹੈ ਤੇ ਉਦਮ ਦੇ ਵਿੱਚ ਆ। ਜੇ ਤੂੰ ਪਿਆਰ ਕਰਦਾ ਹੈ ਤੇ ਰੂਟੀਨ ਦਾ ਜਿਹੜਾ ਭੋਜਨ ਹੈ ਖਾਣ ਵਾਲਾ, ਜਿਹਦੇ ਨਾਲ ਹੈਲਥ ਬਚਣੀ ਹੈ, ਜਿਹਦੇ ਨਾਲ ਹੈਲਥ ਦੀ ਲੰਮੀ ਬੁਨਿਆਦ ਬਣਦੀ ਹੈ, ਉਹਨੂੰ ਰੂਟੀਨ ਦੇ ਵਿੱਚ ਜੋ ਜਾ ਰਿਹਾ ਤੇਰੇ ਅੰਦਰ, ਉਹਨੂੰ ਸੋਧ ਲਾ, ਉਹਨੂੰ ਪੁੱਛ ਲਾ, ਉਹਨੂੰ ਲਿਖ ਕੇ ਰੱਖ ਪਰਚੀ ਦੇ ਉੱਤੇ, ਕਿਉਂਕਿ ਬਹੁਤ ਕੀਮਤੀ ਹੈ। ਜਿਵੇਂ ਆਪਾਂ ਕੋਈ ਚੀਜ਼ ਭੁੱਲਣ ਵਾਸਤੇ ਲਿਖ ਕੇ ਰੱਖ ਲੈਂਦੇ ਹਾਂ, ਆਪਾਂ ਡਾਇਰੀ 'ਚ ਲਿਖ ਲਓ ਵੀ ਆਪਾਂ ਭੁੱਲਦੇ ਆਂ, ਰਾਈਟ? ਲੇਕਿਨ ਰੂਟੀਨ ਦੇ ਖਾਣਾ ਵੀ ਆਪਦੀ ਲਿਖ ਕੇ ਜੇਬ 'ਚ ਪਾਓ ਵੀ ਇੰਨੇ ਵਜੇ ਮੈਂ ਆਹ ਹੀ ਖਾਣਾ ਹੈ, ਮੇਰੇ ਲਈ ਆਹ ਹੀ ਜ਼ਰੂਰੀ ਹੈ। ਕਿਉਂਕਿ ਅੱਜ ਤਾਂ ਤੁਸੀਂ ਗੂਗਲ ਤੇ ਸਰਚ ਮਾਰੋ ਤੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਹੈਲਥ ਵਾਸਤੇ ਕੀ ਹੈ, ਲੇਕਿਨ ਪਤਾ ਲੱਗਣ ਦੇ ਬਾਵਜੂਦ ਵੀ ਆਪਾਂ ਲਾਗੂ ਨਹੀਂ ਕਰ ਪਾਉਂਦੇ। ਅੱਜ ਤਾਂ ਪਤਾ ਲੱਗ ਜਾਂਦਾ ਕਿ ਮਾਰਨਿੰਗ ਉੱਠਣਾ ਬਹੁਤ ਚੰਗੀ ਚੀਜ਼ ਆ, ਅੰਮ੍ਰਿਤ ਵੇਲੇ ਜਾਗਣਾ ਜੇ ਕੋਈ ਜਾਗੇ ਨਿੱਤ। ਜੇ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਆ, 3 ਵਜੇ ਉੱਠਦੇ ਆ, ਤੇ ਮੈਂ ਦਾਅਵੇ ਨਾਲ ਕਹਿੰਦਾ ਕਿ ਜ਼ਿੰਦਗੀ ਪ੍ਰੋਪਰ ਲੰਬੇਰੀ ਹੋਊਗੀ। ਮੈਂ ਦਾਅਵੇ ਨਾਲ ਕਹਿੰਦਾ ਜੇ ਤੁਸੀਂ ਉਦਮ 'ਚ ਜਿਉਂਦੇ ਆ, ਤੁਸੀਂ ਫਿਜ਼ੀਕਲ ਤੇ ਫਿੱਟ ਹੋਣ ਨੂੰ ਫਿਰਦੇ ਆ, ਤੁਸੀਂ ਬਹੁਤ ਸਾਰਾ ਤੁਰਦੇ ਆ, ਅਭਿਆਸ ਤੁਰਨ ਦਾ ਕਰਦੇ ਆ, ਤੁਸੀਂ ਖੁਦ ਆਪਣਾ ਕੰਮ ਚੱਲ ਕੇ ਕਰਦੇ ਆ, ਉੱਠਣ ਬੈਠਣ ਲਈ ਚਾਹੇ ਜੋ ਮਰਜ਼ੀ ਹੈ। ਜਿਵੇਂ ਕੁਝ ਦਿਨ ਹੋ ਗਏ ਤੇ ਮੈਂ ਕਿਸੇ ਦੁਕਾਨ ਤੇ ਗਿਆ ਸੀਗਾ ਤੇ ਉਹ ਮੈਨੂੰ ਕਹਿਣ ਲੱਗਾ ਮੇਰੇ ਬੈਕ ਦੀ ਪ੍ਰੋਬਲਮ ਹੈ। ਹੁਣ ਉਹਦੀ ਬੈਕ ਦੀ ਪ੍ਰੋਬਲਮ ਦਾ ਹੱਲ ਕਿਉਂ ਨਹੀਂ ਹੋ ਰਿਹਾ? ਕਿਉਂਕਿ ਉਹਦੀ ਜੌਬ ਬੈਠਕ ਦੀ ਆ, ਬੈਠਕ ਦੀ ਜੌਬ ਹੈ। ਫਿਰ ਮੈਂ ਉਹਨੂੰ ਕੁਝ ਆਪਦੇ ਵੱਲੋਂ ਤਰੀਕੇ ਦੱਸੇ, ਮੈਂ ਕਿਹਾ ਕਸਟਮਰ ਆਉਂਦਾ ਹੈ, ਤੂੰ ਕਸਟਮਰ ਨੂੰ ਭੁਗਤਾਓ ਤੇ ਫਿਰ ਚੱਲਣਾ ਸ਼ੁਰੂ ਕਰ ਦੇ ਆਪਦੀ ਦੁਕਾਨ ਦੇ ਵਿੱਚ ਇਸ ਤਰ੍ਹਾਂ ਕਰਕੇ, ਠੀਕ ਹੈ। ਫਿਰ ਕਸਟਮਰ ਦੇ ਨਾਲ ਤੂੰ ਡੀਲ ਕਰ, ਕਸਟਮਰ ਨੂੰ ਭੁਗਤਾ ਤੇ ਫਿਰ ਚੱਲਣਾ ਸ਼ੁਰੂ ਕਰ। ਕਿਉਂਕਿ ਮੈਂ ਅੱਜ ਤੋਂ 7-8 ਮਹੀਨੇ ਪਹਿਲਾਂ ਇੱਕ ਫਾਰਮੂਲਾ ਡਾਕਟਰ ਦਾ ਦੇਖਿਆ ਸੀਗਾ। ਮੈਂ ਕਿਸੇ ਮਰੀਜ਼ ਨੂੰ ਲੈ ਕੇ ਗਿਆ, ਮੈਂ ਖੜ੍ਹ ਗਿਆ, ਉਹ ਦੋ ਮਰੀਜ਼ ਦੇਖਿਆ ਕਰੇ, ਉਸ ਤੋਂ ਬਾਅਦ ਤੁਰ ਜਿਆ ਕਰੇ, ਉਹ ਦੋ ਮਰੀਜ਼ ਦੇਖਿਆ ਕਰੇ, ਉਸ ਤੋਂ ਬਾਅਦ ਤੁਰ ਜਿਆ ਕਰੇ। ਫਿਰ ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਇਹਨੂੰ ਪਤਾ ਲੱਗ ਗਿਆ ਇਹ ਚੀਜ਼ ਦਾ ਕਿ ਪੂਰਾ ਦਿਨ ਮੈਂ ਮਰੀਜ਼ ਤਾਂ ਦੇਖਣਾ ਹੀ ਆ, ਮੈਂ ਤਾਂ ਹਟ ਨਹੀਂ ਸਕਦਾ, ਇਹ ਤਾਂ ਮੇਰੀ ਜੌਬ ਹੈ, ਪਰ ਇਹਦੇ 'ਚ ਢੰਗ ਤਰੀਕਾ ਕੁਝ ਬਦਲ ਕੇ ਪਾ ਲਈਏ। ਸੋ ਇਸ ਤਰ੍ਹਾਂ ਕਰਕੇ ਆਪਾਂ ਆਪਣੇ ਕੰਮਾਂ ਤੇ ਤਾਂ ਰਹਿਣਾ ਹੀ ਹੈ, ਆਪਣੀਆਂ ਕਬੀਲਦਾਰੀਆਂ ਨੂੰ ਤਾਂ ਪ੍ਰੋਪਰ ਜਾਣਨਾ ਹੀ ਹੈ, ਠੀਕ ਹੈ, ਆਪਦੀ ਜੌਬ ਤਾਂ ਕਰਨੀ ਹੈ, ਪਰ ਉਹਦੇ 'ਚ ਢੰਗ ਤਰੀਕੇ ਬਦਲ ਲਓ। ਹਰ ਪਿੰਡ ਦੇ ਵਿੱਚ ਗਰਾਊਂਡ ਹੈ, ਠੀਕ ਹੈ, ਔਰ ਹਰ ਇਨਸਾਨ ਦੀ ਮੈਂ ਕਹਿੰਦਾ ਹੁੰਦਾ ਜ਼ਿੰਮੇਵਾਰੀ ਹੈ ਇਹ, ਔਰ ਹਰ ਇਨਸਾਨ ਇਹ ਪੁੰਨ ਕਰ ਰਿਹਾ ਜੇ ਤੁਸੀਂ ਆਪ ਫਿਜ਼ੀਕਲ ਤੇ ਫਿੱਟ ਆ ਤਾਂ। ਜੇ ਤੁਸੀਂ ਆਪ ਫਿਜ਼ੀਕਲ ਤੇ ਫਿੱਟ ਨਹੀਂ, ਠੀਕ ਹੈ, ਤੁਸੀਂ ਇਹਨੂੰ ਸਮਝ ਨਹੀਂ ਪਾ ਰਹੇ, ਤੇ ਫਿਰ ਇਹ ਅਪਰਾਧ ਹੈ ਮਨੁੱਖਤਾ ਦਾ, ਮਨੁੱਖਤਾ ਦਾ ਅਪਰਾਧ ਆ ਇਹ। ਕਿਉਂਕਿ ਤੁਹਾਨੂੰ ਜਨਮ ਮਿਲਿਆ ਤੇ ਤੁਸੀਂ ਇਹਨੂੰ ਫਿੱਟ ਨਹੀਂ ਰੱਖ ਸਕੇ, ਤੁਸੀਂ ਕੰਟਰੋਲ ਨਹੀਂ ਕਰ ਪਾ ਰਹੇ ਆਪਦੀਆਂ ਆਦਤਾਂ ਤੇ, ਤੁਸੀਂ ਜਾਗੇ ਵੇ ਨਹੀਂ, ਜਾਂ ਤੁਸੀਂ ਸੁਣਨਾ ਹੀ ਨਹੀਂ ਚਾਹੁੰਦੇ, ਆਪਣੀ ਮੂਰਖ ਮੱਤ ਦੇ ਵਿੱਚੋਂ ਉਵੇਂ ਹੀ ਚੱਲੀ ਜਾ ਰਹੇ, ਉਵੇਂ ਖਾਈ ਜਾ ਰਹੇ ਆ, ਉਵੇਂ ਕਹੀ ਜਾਂਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਨਹੀਂ ਉੱਠ ਸਕਦਾ, ਮੈਂ ਤਾਂ ਵੱਡੇ ਦਿਨ ਉੱਠੂੰਗਾ, ਮੈਂ ਤਾਂ ਇਹ ਖਾਊਂਗਾ, ਤੇ ਫਿਰ ਕੀ ਹੋਊਗਾ? ਇਹ ਮੂਰਖ ਮੱਤ ਅਪਰਾਧ ਕਰਾ ਦਿੰਦੀ ਹੈ, ਅਪਰਾਧ ਆ ਇਹ।
ਇਦੂੰ ਵੱਡਾ ਹੋਰ ਕੋਈ ਅਪਰਾਧ ਨਹੀਂ ਗਾ, ਕਿਉਂਕਿ ਤੁਹਾਨੂੰ ਇੱਕ ਮਨੁੱਖ ਨੂੰ ਬਹੁਤ ਵਧੀਆ ਇਹ ਜ਼ਿੰਦਗੀ ਮਿਲੀ ਹੈ ਔਰ ਕਈ ਲੱਖ 84 ਜੂਨਾਂ ਪਿੱਛੋਂ ਇਹ ਆ ਕੇ ਜ਼ਿੰਦਗੀ ਮਿਲਦੀ ਹੈ। ਇਹ ਨਾਰਮਲ ਨਹੀਂ ਗੀ। ਤੇ ਇੱਕ ਇੱਕ ਦਿਨ ਇਹਦਾ ਮਤਲਬ ਹੰਢਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਔਰ ਇਹ ਧਰਤੀ ਸਵਰਗ ਹੈ। ਮੈਂ ਵਾਰ-ਵਾਰ ਬੇਨਤੀ ਦੇ ਰੂਪ ਚ ਕਹਿੰਦਾ ਹੁੰਦਾ, ਕਿਤੇ ਬ੍ਰਹਿਮੰਡ ਦੇ ਵਿੱਚ ਸਵਰਗ ਹੈ ਨਹੀਂਗਾ, ਇਹ ਧਰਤੀ ਸਵਰਗ ਹੈ। ਤੇ ਫਿਰ ਮਾਨਣਾ ਮਗਰੋਂ ਮੈਂ ਮਤਲਬ ਕੀ ਕਹਿੰਦਾ ਹੁੰਦਾ ਵੀ ਮਾਨਣਾ ਤੁਹਾਡੀ ਮੱਤ ਨੇ ਹੈ, ਚੰਗਿਆਈ ਮੱਤ ਚੋਂ ਆ। ਜਿਵੇਂ ਮਹਾਰਾਜ ਦੀ ਬਾਣੀ 'ਚ ਤਾਂ ਕਹਿਤਾ, ਮੱਤ ਵਿੱਚ ਰਤਨ ਜਵਾਹਰ, ਮੱਤ ਦੇ ਵਿੱਚ ਪਿਆ ਸਭ ਕੁਝ। ਅੱਜ ਲੋੜ ਹੈ ਸਮਝਣ ਦੀ। ਅੱਜ ਮੈਂ ਕਦੇ ਕਦੇ ਕਹਿੰਦਾ ਹੁੰਦਾ, ਕਦੇ ਨਾ ਕਿਹਾ ਕਰੋ ਕਿ ਅੱਜ ਤਾਂ ਜ਼ਮਾਨਾ ਮਾੜਾ ਹੈ। ਅੱਜ ਤਾਂ ਬਹੁਤ ਚੰਗਾ ਜ਼ਮਾਨਾ, ਬਹੁਤ ਜ਼ਿਆਦਾ ਚੰਗਾ ਹੈ। ਪਿੰਡ ਪਿੰਡ ਦੋ ਦੋ ਗਰਾਊਂਡ ਬਣਾਏ ਵੇ ਹੈ, ਠੀਕ ਹੈ, ਹਰ ਇੱਕ ਚੀਜ਼ ਓਕੇ ਹੈ, ਰੋਡ ਬਹੁਤ ਵਧੀਆ ਚ ਹੈ, ਗੱਡੀਆਂ ਕੋਲੇ ਹੈ, ਮੋਟਰਸਾਈਕਲ ਕੋਲੇ ਹੈ, ਪੈਸਾ ਵੀ ਲੋੜ ਮੁਤਾਬਕ ਆਪਾਂ ਨੂੰ ਬਹੁਤ ਮਿਲ ਰਿਹਾ, ਬਹੁਤ ਜ਼ਿਆਦਾ ਮਿਲ ਰਿਹਾ, ਸਮਝਦੇ ਆ ਨਾ। ਹੁਣ ਆਪਾਂ ਖੁਦ ਹੀ ਆਪਣੇ ਲਾਲਚ ਦਾ ਦਾਇਰਾ ਇੰਨਾ ਵੱਡੇ ਪੱਧਰ ਦਾ ਅੰਦਰੋਂ ਸਿਸਟਮ ਖੜ੍ਹਾ ਕਰ ਲਈਏ ਤੇ ਉਹਦੀ ਪੂਰਤੀ ਨਾ ਹੋਵੇ, ਤੇ ਫਿਰ ਜ਼ਰੂਰ ਆਪਾਂ ਕਲਪਾਂਗੇ, ਆਪਾਂ ਕਲਪਾਂਗੇ। ਕਿਉਂਕਿ ਕਦੇ ਕਦੇ ਮਨ ਬਗੈਰ ਕੰਟਰੋਲ ਤੋਂ ਆਪਦੀ ਡਰਾਇੰਗ ਬਣਾ ਕੇ ਬਹਿ ਜਾਂਦਾ ਹੈ, ਆਪਦੀ ਡਰਾਇੰਗ ਬਣਾ ਕੇ ਬਹਿ ਜਾਂਦਾ ਹੈ। ਫਿਰ ਉਹਦੀ ਪੂਰਤੀ ਹੁੰਦੀ ਨਹੀਂ, ਉਹਦੀ ਪੂਰਤੀ ਹੁੰਦੀ ਨਹੀਂ, ਕਿਉਂਕਿ ਮਨ ਡਰਾਇੰਗ ਬਣਾ ਜਾਂਦਾ ਹੈ ਤੇ ਪ੍ਰੋਪਰ ਓਨਾ ਮਤਲਬ ਉਹ ਚੀਜ਼ ਨਹੀਂ ਬਣਿਆ ਹੁੰਦਾ, ਅਭਿਆਸ ਨਹੀਂ ਉਹ ਚੀਜ਼ ਦਾ, ਜਾਂ ਉਹ ਕੰਟਰੋਲ ਨਹੀਂ, ਜਾਂ ਉਹਦੇ ਵਿੱਚ ਜਾਣਕਾਰੀ ਨਹੀਂ ਗੀ, ਤੇ ਫਿਰ ਕੀ ਹੈ, ਉਹਦੀ ਪੂਰਤੀ ਨਹੀਂ ਹੁੰਦੀ, ਪ੍ਰਾਪਤੀ ਨਹੀਂ ਹੁੰਦੀ, ਤੇ ਫਿਰ ਨਿਰਾਸ਼ਾ 'ਚ ਹੋ ਜਾਂਦਾ। ਅੱਜ ਦਾ ਇਨਸਾਨ ਇੱਥੇ ਖੜ੍ਹਾ ਹੈ। ਸੋ ਜਿੰਨੀ ਵੀ ਚੀਜ਼ ਹੈਗੀ ਹੈ, ਬਹੁਤ ਵਧੀਆ ਚ ਹੈ, ਸੰਤੁਸ਼ਟੀ ਦੇ ਵਿੱਚ ਰਹਿਣਾ ਸਿੱਖਣਾ ਹੈ। ਫਿਰ ਉਸ ਤੋਂ ਬਾਅਦ ਕਦੇ ਕਦੇ ਮੈਂ ਤਾਂ ਇੱਥੋਂ ਤੱਕ ਵੀ ਲਾਇਆ ਹੈ ਕਿ ਜੇ ਸਰੀਰ ਤੰਦਰੁਸਤ ਹੈ, ਮਾਨਸਿਕ ਤੋਂ ਤੰਦਰੁਸਤ ਹੈ, ਤੇ ਇਹਦੀ ਪ੍ਰੋਪਰ ਨਿਸ਼ਾਨੀ ਹੈ ਕਿ ਇਨਸਾਨ ਕਦੇ ਵੀ ਗੁੱਸੇ 'ਚ ਨਹੀਂ ਆਉਂਦਾ, ਇਨਸਾਨ ਕਦੇ ਵੀ ਚੀਟਿੰਗ ਨਹੀਂ ਕਰਦਾ, ਇਨਸਾਨ ਕਦੇ ਕਿਸੇ ਦੇ ਨਾਲ ਕੋਈ ਸ਼ਿਕਵਾ ਗਿਲਾ ਨਹੀਂ ਕਰਦਾ, ਜੇ ਦੋਨੇ ਚੀਜ਼ਾਂ ਤੰਦਰੁਸਤ ਆ ਤਾਂ। ਤੇ ਦੋਨੇ ਚੀਜ਼ਾਂ 'ਚੋਂ ਇੱਕ ਵੀ ਬਿਮਾਰ ਹੈ, ਸਰੀਰ ਪੂਰਾ ਫਿੱਟ ਹੈ, ਮਾਨਸਿਕਤਾ ਲਾਲਚ ਦੇ ਵਿੱਚ ਹੈ, ਮਾਨਸਿਕਤਾ ਚੀਟਿੰਗ ਦੇ ਵਿੱਚ ਹੈ, ਸੋਚ ਚੀਟਿੰਗ ਦੇ ਵਿੱਚ ਹੈ, ਤੇ ਫਿਰ ਕੀ ਹੋਊਗਾ? ਇਨਸਾਨ ਜ਼ਰੂਰ ਮਤਲਬ ਉਹ ਗੱਲਾਂ ਕਰੂਗਾ ਗੁੱਸੇ ਵਾਲੀਆਂ, ਕਿਸੇ ਪ੍ਰਤੀ ਸ਼ਿਕਵੇ ਗਿਲੇ। ਹੁਣ ਮੈਂ ਦੇਖ ਰਿਹਾ ਇਨਸਾਨਾਂ ਨੂੰ ਕਿ ਸ਼ਿਕਵੇ ਗਿਲੇ, ਗੌਰਮੈਂਟਾਂ ਨਹੀਂ ਸਹੀ, ਆਪਣਾ ਪੰਜਾਬ ਨਹੀਂ ਸਹੀ, ਅੱਜ ਧਰਤੀ ਨਹੀਂ, ਅੱਜ ਰੇਹ ਕੂੜੇ ਦੀਆਂ ਫਸਲਾਂ। ਨਾ, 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 ਕੁਛ ਵੀ ਨਹੀਂ, ਐਵੇਂ ਵਹਿਮ ਪੈ ਗਿਆ, ਕੋਈ ਗੱਲ ਨਹੀਂ। ਤੁਸੀਂ ਪ੍ਰੋਪਰ ਪ੍ਰੈਕਟਿਸ ਕਰੋ, ਪ੍ਰੋਪਰ ਜਾਗੋ, ਗਰਾਊਂਡਾਂ ਦੇ ਵਿੱਚ ਜਾਓ, ਤੁਰੋ। ਇੱਕ ਇੱਕ ਇਨਸਾਨ ਨੂੰ 20-20 ਕਿਲੋਮੀਟਰ ਤੱਕ ਤੁਰਨ ਦਾ ਮਸਲਾ ਹੈ। ਪ੍ਰੋਪਰ ਮਾਲਸ਼ਾਂ ਕਰੋ, ਇਹਦੇ ਵਾਸਤੇ ਸਮਾਂ ਕੱਢੋ, ਇਹਦੇ ਵਾਸਤੇ ਸਮਾਂ ਕੱਢੋ, ਕਿਉਂਕਿ ਜਿਹੜੇ ਇਨਸਾਨ ਸੁੱਖ ਭੋਗ ਰਹੇ ਆ, ਉਹਨਾਂ ਨੂੰ 24 ਘੰਟੇ ਹੀ ਮਿਲਦੇ ਆ। ਜਿਹੜੇ ਮੁਲਕਾਂ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ, ਬਹੁਤ ਫਿਜ਼ੀਕਲ ਤੇ ਫਿੱਟ ਆ ਬਹੁਤ ਸਾਰੇ ਮੁਲਕ, ਉਹਨਾਂ ਨੂੰ 24 ਘੰਟੇ ਹੀ ਮਿਲੇ ਆ।
ਤੇ ਮੈਂ ਤਾਂ ਇੱਥੋਂ ਤੱਕ ਵੀ ਗਿਆ ਕਿ ਉਹਨਾਂ ਦੇ ਭੋਜਨ ਦੇ ਵਿੱਚ ਜਿਹੜੇ ਤੱਤ ਆ, ਉਹ ਆਪਣੇ ਨਾਲ ਦੇ ਹੀ ਆ ਸਾਰਾ ਕੁਝ, ਦੂਜੇ ਨਹੀਂ ਗੇ, ਦੂਜੇ ਨਹੀਂ ਗੇ। ਕਦੇ ਕਦੇ ਮੈਂ ਆਪਦੇ ਤੇ ਲਾਉਣਾ ਹੁੰਦਾ, ਮੇਰਾ ਪ੍ਰੈਕਟੀਕਲ 20 ਸਾਲਾਂ ਦਾ ਹੈ ਕਿ 20 ਸਾਲਾਂ ਦਾ ਮੈਂ ਸ਼ਹਿਰ ਦਾ ਖਾਣਾ ਖਾਧਾ, ਸਬਜ਼ੀਆਂ, ਹੋਰ ਚੀਜ਼ਾਂ। ਤੇ ਫਿਰ ਮੈਂ ਦੇਖਿਆ, ਮਨਾ ਗਲਤੀ ਕਿੱਥੇ ਹੈ? ਗਲਤੀ ਤਾਂ ਫਿਰ ਮਨ ਦੀ ਆਲਸੀ ਦੇ ਵਿੱਚ ਹੈ। ਮਨ ਦੀ ਆਲਸੀ ਆ ਮੇਰੇ ਕੋਲੇ। ਮੈਂ ਮਨ ਦੇ ਵਿੱਚ ਇਕਾਗਰਤਾ ਨਹੀਂ ਪਾ ਸਕਿਆ, ਮੈਂ ਮਨ ਦੇ ਪੱਖੋਂ ਜਾਗਿਆ ਨਹੀਂਗਾ। ਮੇਰੇ ਬੋਲ ਵੀ ਅਧੂਰੇ ਆ, ਮੇਰੇ ਮਾਈਂਡ ਦੇ ਵਿੱਚ ਜਿਹੜਾ ਗੁੱਸਾ ਆਉਂਦਾ ਹੈ, ਉਹ ਵੀ ਮੈਨੂੰ ਬਿਮਾਰ ਕਰਦਾ ਹੈ। ਮੈਨੂੰ ਬਿਮਾਰੀ ਲੱਗੀ ਹੋਈ ਹੈ, ਮੇਰੇ ਬੋਲਾਂ ਰਾਹੀਂ ਬਾਹਰ ਆਉਂਦੀ ਹੈ, ਮੇਰੇ ਕੰਮਾਂ ਰਾਹੀਂ ਬਾਹਰ ਆਉਂਦੀ ਹੈ, ਮੇਰੀ ਆਲਸੀ ਰਾਹੀਂ ਬਾਹਰ ਆਉਂਦੀ ਹੈ। ਮੈਂ ਮੰਨ ਨਹੀਂ ਰਿਹਾ, ਕਿਉਂਕਿ ਇਨਸਾਨ ਦੇ ਆਵਾਜ਼ ਤਾਂ ਅਲੱਗ ਆ ਨਾ, ਆਵਾਜ਼ ਦਾ ਸਟੋਰ ਤਾਂ ਅਲੱਗ ਹੈ। ਹਰ ਇਨਸਾਨ ਨੂੰ ਮਿਲਿਆ ਹੋਇਆ ਪ੍ਰੋਪਰ, ਪ੍ਰੋਪਰ ਮਿਲਿਆ ਹੋਇਆ। ਤੇ ਮੈਂ ਜਦੋਂ ਜੱਜਮੈਂਟ ਕਰਦਾ, ਮੈਂ ਕਿਹਾ ਇਹ ਮੰਨਣਾ ਤਾਂ ਹੈ ਹੀ ਨਹੀਂ ਇਹਨੇ ਕਿ ਆਏਂ ਆ। ਔਰ ਇਹਦਾ ਸਾਰਾ ਕਰਤਾ ਧਰਤਾ ਮੈਨੂੰ ਦਿਖਾਈ ਦੇ ਰਿਹਾ, ਇਹਦਾ ਉੱਠਣਾ ਬੈਠਣਾ ਦਿਖਾਈ ਰਿਹਾ। ਉਮਰ 30 ਸਾਲ ਦੀ ਹੈ ਤੇ ਵੇਟ ਇਹ ਡਬਲ ਕਰੀ ਫਿਰਦਾ, ਜਿੰਨਾ ਚਾਹੀਦਾ ਉਹ ਤੋਂ ਡਬਲ ਕਰੀ ਫਿਰਦਾ। ਉਮਰ 30 ਸਾਲ ਦੀ ਹੈ ਤੇ ਅਗਿਆਨਤਾ ਦੇ ਵਿੱਚ ਹੈ, ਗੱਲਾਂ ਬੱਚਿਆਂ ਵਾਲੀਆਂ, ਸਮਝਦੇ ਆ ਨਾ। ਕਦੇ ਕਦੇ ਮੈਂ ਮੋਟਰਸਾਈਕਲ ਭਜਾਉਂਦੇ ਦੇਖਿਆ, ਗੱਡੀਆਂ ਭਜਾਉਂਦੇ ਦੇਖਿਆ, ਤੇ ਫਿਰ ਮੈਂ ਸੋਚਦਾ ਹੁੰਦਾ, ਮਨਾ ਇਹਦੀ ਉਮਰ ਤਾਂ 40 ਸਾਲ ਦੀ ਆ, ਵੀ ਇੰਨੀ ਸਪੀਡ ਚਾਹੀਦੀ ਨਹੀਂ, ਕਿਉਂ ਨਹੀਂ ਇਹਦੇ ਵਿੱਚ ਗਿਆਨ ਆਉਂਦਾ? ਕਿਉਂ ਨਹੀਂ ਗਿਆਨ ਆਉਂਦਾ? ਕਾਰਨ ਕੀ ਹੈ? ਕਿਉਂਕਿ ਮੈਂ ਸਿੱਖ ਨਹੀਂ ਰਿਹਾ ਇਹ ਗੱਲਾਂ ਪ੍ਰੋਪਰ ਸਾਰੀਆਂ, ਮੈਂ ਆਪਦੇ ਤੇ ਲਾਗੂ ਨਹੀਂ ਕਰ ਰਿਹਾ, ਔਰ ਮੈਂ ਜਾਣਦਾ ਵੀ ਹਾਂ, ਮੈਂ ਲਾਗੂ ਨਹੀਂ ਕਰ ਪਾ ਰਿਹਾ। ਔਰ ਖਾਸੀਅਤ ਮਨ ਦੀ ਇਹ ਹੁੰਦੀ ਹੈ ਕਿ ਇਹ ਸਿੱਖ ਲੈਂਦਾ ਹੈ, ਸੁਣ ਲੈਂਦਾ ਹੈ, ਇਹ ਲਾਗੂ ਨਹੀਂ ਕਰ ਪਾਉਂਦਾ। ਕੋਸ਼ਿਸ਼ ਕਰਨੀ ਆਪਾਂ ਲਾਗੂ ਕਰਨ ਦੀ। ਕੈਂਪ ਲੱਗ ਗਿਆ ਮਲਕ ਪਿੰਡ ਦੇ ਵਿੱਚ, ਠੀਕ ਹੈ। ਹਰ ਦਿਨ ਆਪਣਾ ਜਿਹੜਾ ਪ੍ਰੈਕਟਿਸ ਨਾਲ ਗੁਜ਼ਰੂਗਾ। ਫਿਜ਼ੀਕਲ ਦੀ ਫਿਟਨੈਸ ਵਾਸਤੇ ਇਹ ਕੈਂਪ ਹੈ, ਕਬੱਡੀ ਸਰਕਲ ਸਟਾਈਲ ਦੀ ਟ੍ਰੇਨਿੰਗ ਵਾਸਤੇ ਇਹ ਕੈਂਪ ਹੈ, ਠੀਕ ਹੈ। ਮਾਨਸਿਕਤਾ ਜਿਹੜਾ ਸੰਤੁਲਨ ਹੈ, ਮਾਨਸਿਕ ਸੋਚ ਹੈ ਆਪਣੀ ਲੜਖੜਾਉਂਦੀ ਹੈ, ਆਪਾਂ ਪੋਜ਼ਿਟਿਵ ਨਹੀਂ ਰਹਿ ਸਕਦੇ, ਨੈਗੇਟਿਵ ਜਾਂਦੇ ਆ, ਉਹ ਵੀ ਇਨਸਾਨ ਇੱਥੇ ਆ ਸਕਦੇ ਆ, ਠੀਕ ਹੈ। ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਹਰ ਦਿਨ ਇਨਸਾਨ ਨੂੰ ਪਤਾ ਲੱਗ ਜੇ, ਮੈਂ ਉੱਠ ਕੇ ਪਰਮਾਤਮਾ ਨੂੰ ਮੰਨਣਾ ਹੈ ਤੇ ਮੇਰੇ ਪੋਜ਼ਿਟਿਵ ਰਹਿਣ ਦੀ ਦਵਾਈ ਜਿਹੜੀ ਹੈ, ਇਹ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਵਿੱਚ ਹੈ। ਇਹ ਪੋਜ਼ਿਟਿਵ ਰਹਿਣ ਦੀ ਦਵਾਈ ਜਿਹੜੀ ਮੇਰੀ ਹੈ, ਮੈਂ ਹਰ ਦਿਨ ਗਰਾਊਂਡਾਂ ਦੇ ਵਿੱਚੋਂ ਲੈਣੀ ਹੈ। ਪੋਜ਼ਿਟਿਵ ਰਹਿਣ ਦੀ ਦਵਾਈ ਮੇਰੀ ਜਿਹੜੀ ਮਾਰਨਿੰਗ ਉੱਠਣ ਤੇ ਹੈ। ਜੇਕਰ ਮੈਂ ਮਾਰਨਿੰਗ ਉੱਠਦਾ ਹਾਂ ਤੇ ਮੈਂ ਤੰਦਰੁਸਤ ਰਹੂੰਗਾ, ਮੈਂ ਉਦਮ ਦੇ ਵਿੱਚ ਹਾਂ ਤੇ ਸਾਰੀ ਜ਼ਿੰਦਗੀ ਮੈਂ ਸਵਰਗ ਵਾਂਗੂ ਭੋਗੂੰਗਾ। ਤੇ ਜੇ ਮੈਂ ਉਦਮ ਦੇ ਵਿੱਚ ਨਹੀਂ, ਮੈਂ ਪੋਜ਼ਿਟਿਵ ਨਹੀਂ ਰਹਿ ਸਕਦਾ, ਤੇ ਹੋ ਸਕਦਾ ਮੈਨੂੰ ਇਹ ਜੀਵਨ ਜਿਹੜਾ ਤੰਗੀ ਦੇਵੇ ਤੇ ਮੇਰੇ ਬੋਲਾਂ ਰਾਹੀਂ ਮੈਂ ਕਹਿ ਸਕਾਂ ਕਿ ਇਹ ਹੁਣ ਸਵਰਗ ਨਹੀਂ ਗਾ, ਨਰਕ ਆ। ਮੈਂ ਬਹੁਤ ਸਾਰੇ ਇਨਸਾਨਾਂ ਨੂੰ ਦੇਖਿਆ ਸੁਣਦੇ, ਬੋਲਦੇ ਕਿ ਉਹ ਕਹਿੰਦੇ ਆ, ਨਹੀਂ, ਇਹ ਤਾਂ ਨਰਕ ਹੈ, ਹੁਣ ਤਾਂ ਕਲਯੁਗ ਹੈ। ਫਿਰ ਮੈਨੂੰ ਦੱਸੋ, ਇੱਕੋ ਹੀ ਤਾਂ ਜੀਵਨ ਮਿਲਣਾ ਹੈ, ਇੱਕੋ ਹੀ ਜੀਵਨ ਮਿਲਣਾ ਹੈ।
ਵਾਰ-ਵਾਰ ਤਾਂ ਆਉਣਾ ਨਹੀਂ ਨਾ। ਕੋਈ ਬੰਦਾ ਬਾਂਹ ਖੜ੍ਹੀ ਕਰਕੇ ਕਹਿ ਰਿਹਾ ਮੈਂ ਦੂਜੀ ਵਾਰ ਆਇਆ, ਨਾ, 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 ਪਤਾ ਹੀ ਨਹੀਂਗਾ, ਐਵੇਂ ਮਨ ਘੜਤ ਗੱਲਾਂ ਹੈ। ਤੇ ਫਿਰ ਇੱਕ ਜੀਵਨ ਆਪਾਂ ਦੁਖੀ ਹੋ ਕੇ ਕੱਢ ਲਿਆ, ਇੱਕ ਜੀਵਨ ਆਪਾਂ ਨਰਕ ਦੇ ਵਿੱਚ ਕੱਢ ਲਿਆ, ਤੇ ਫਿਰ ਆਪਾਂ ਸਵਰਗ ਦੀ ਕਿੱਥੋਂ ਉਮੀਦ ਕਰਦੇ ਹਾਂ? ਹਰ ਦਿਨ ਤੁਹਾਡਾ ਸਵਰਗ ਦੇ ਵਿੱਚ ਹੈ, ਹਰ ਦਿਨ ਤੁਹਾਡਾ ਖੁਸ਼ ਰਹਿਣਾ ਤੁਹਾਡਾ ਅਧਿਕਾਰ ਹੈ, ਹਰ ਦਿਨ ਤੁਹਾਡਾ, ਹਰ ਦਿਨ, ਹਰ ਦਿਨ ਤੁਹਾਡਾ ਪੋਜ਼ਿਟਿਵ ਰਹਿ ਕੇ ਗੁਜ਼ਾਰਨਾ ਤੁਹਾਡਾ ਅਧਿਕਾਰ ਆ ਇਹ। ਔਰ ਜੇਕਰ ਤੁਸੀਂ ਇਸ ਤਰ੍ਹਾਂ ਗੁਜ਼ਾਰਦੇ ਇਸ ਧਰਤੀ ਦੇ ਉੱਤੇ, ਇਸ ਤਰ੍ਹਾਂ ਜਿਹੜੇ ਸਮਾਜ ਆਪਣੇ ਬਣੇ ਆ, ਜੇ ਇਸ ਤਰ੍ਹਾਂ ਰਹਿਣ ਗਿੱਝ ਗਏ ਆ, ਤੇ ਫਿਰ ਆਪਣਾ ਸਮਾਜ ਅੱਜ ਹੋਰ ਕੱਲ੍ਹ ਹੋਰ, ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ। ਮੇਰੀ ਅੱਖ ਦੇ ਨਾਲ ਦੇਖਦੇ ਆ ਤੇ ਅੱਜ ਆਪਾਂ ਰਾਜਿਆਂ ਵਾਂਗੂ ਰਹਿ ਰਹੇ ਹਾਂ ਪਿੰਡਾਂ ਦੇ ਵਿੱਚ, ਆਪਾਂ ਰਾਜਿਆਂ ਵਾਂਗੂ ਰਹਿ ਰਹੇ ਹਾਂ। ਅੱਜ ਮੇਰੀ ਅੱਖ ਨਾਲ ਦੇਖਦੇ ਆ, ਇੰਨੇ ਟੌਪ ਦੇ ਰੋਡ ਆ ਪੰਜਾਬ ਦੇ, ਬਹੁਤ ਵਧੀਆ। ਅੱਜ ਮੇਰੀ ਅੱਖ ਦੇ ਨਾਲ ਦੇਖਦੇ ਆ ਤੇ ਕਮਾਈ ਦਾ ਸਾਧਨ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਸਿਰਫ 24 ਘੰਟਿਆਂ ਚੋਂ 18 ਘੰਟਿਆਂ ਦੀ, 16 ਘੰਟਿਆਂ ਦੀ ਵਰਤੋਂ ਤੁਸੀਂ ਕਰਨੀ ਹੈ। ਸਿੱਖਣਾ ਤੁਸੀਂ ਹੈ, ਤੁਹਾਡਾ ਅਧਿਕਾਰ ਹੈ, ਕਿਉਂਕਿ ਪ੍ਰੋਪਰ ਪਰਮਾਤਮਾ ਨੇ ਤੁਹਾਨੂੰ ਬਹੁਤ ਜ਼ਿਆਦਾ ਕਲੇਵਰ ਮਾਈਂਡ ਦਿੱਤਾ ਹੈ, ਬਹੁਤ ਜ਼ਿਆਦਾ, ਜਿਹਦੇ 'ਚ ਬਹੁਤ ਜ਼ਿਆਦਾ ਉਹ ਹੈਗੀਆਂ ਹੈ ਜਿਹੜੀਆਂ ਚੀਜ਼ਾਂ ਚਾਹੀਦੀਆਂ ਇਨਸਾਨ ਨੂੰ, ਸਮਝਦੇ ਆ ਨਾ? ਪਰ ਇਹਨੂੰ ਪੁਸ਼ ਕਰਕੇ, ਇਸ ਤਰ੍ਹਾਂ ਦੀਆਂ ਚੰਗੀਆਂ ਬੁੱਕਸਾਂ ਪੜ੍ਹ ਕੇ, ਚੰਗੇ ਲੈਕਚਰ ਜੇ ਤੁਸੀਂ ਵੇਖਦੇ ਵੀ ਆ ਮੋਬਾਈਲ ਦੇ ਉੱਤੇ, ਤੇ ਜਿਹੜਾ 10 ਮਿੰਟ ਦੇਖਣਾ ਹੁੰਦਾ, ਕੋਈ ਚੰਗੇ ਇਨਸਾਨ ਦੀ ਕੋਈ ਚੰਗੀ ਗੱਲ ਸਮਝਿਆ ਕਰੋ, ਸੁਣਿਆ ਕਰੋ, ਉਹਦੇ ਤੇ ਲਾਗੂ ਕਰਿਆ ਕਰੋ। ਤੇ ਫਿਰ ਕੀ ਹੋਊਗਾ? ਅੱਜ ਹੋਰ ਕੱਲ੍ਹ ਹੋਰ, ਜ਼ਿੰਦਗੀ ਸਵਰਗ ਬਣ ਜੂ। ਸੋ ਮੈਂ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿਣਾ। ਅੱਜ ਪਹਿਲਾ ਦਿਨ ਸੀਗਾ, ਠੀਕ ਹੈ, ਆਪਾਂ ਗੱਲਾਂ ਬਾਤਾਂ ਕੀਤੀਆਂ। ਕੱਲ੍ਹ ਤੋਂ ਪ੍ਰੈਕਟਿਸ ਦਾ ਜਿਹੜਾ ਸਮਾਂ ਹੈ, ਉਹ ਕੱਲ੍ਹ ਨੂੰ 6 ਵਜੇ ਦਾ ਹੋਊਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਫਿਰ ਬਦਲਾਂਗੇ, ਥੋੜ੍ਹਾ ਸੁਨੇਹਾ ਕਰਾਂਗੇ, 5 ਵਜੇ ਦਾ ਕਰਾਂਗੇ। ਕੱਲ੍ਹ ਨੂੰ ਕੱਲਾ 6 ਵਜੇ ਦਾ ਹੋਊਗਾ, ਠੀਕ ਹੈ। ਪਰਸੋਂ ਤੋਂ ਫਿਰ ਆਪਾਂ, ਕੋਈ ਵੀ ਇਨਸਾਨ ਆ ਕੇ ਪ੍ਰੈਕਟਿਸ ਲਾ ਸਕਦਾ ਹੈ, ਜਿਹੜਾ ਜਿੰਨੀ ਲਾਉਣ ਜਾਣਦਾ ਉਨੀ ਹੀ ਲੱਗੂਗੀ। ਕਿਸੇ ਨੂੰ ਘੂਰਨਾ ਨਹੀਂ, ਕਿਸੇ ਨੂੰ ਕੰਪੈਲ ਨਹੀਂ ਕਰਨਾ ਕਿ ਤੂੰ ਇੰਨੀ ਲਾ, ਇੰਨੀ ਲਾ, ਨਹੀਂ, ਕੋਈ ਮਤਲਬ ਨਹੀਂਗਾ। ਹੌਲੀ ਹੌਲੀ ਹੌਲੀ, ਇੱਕ ਅੱਜ ਹੋਰ, ਕੱਲ੍ਹ ਹੋਰ, ਅੱਜ ਹੋਰ, ਆਸਤਾ ਆਸਤਾ ਗਰਾਊਂਡਾਂ ਦੀ ਭਾਸ਼ਾ ਨੂੰ ਸਮਝਣਾ ਹੈ, ਮੇਰੀ ਭਾਸ਼ਾ ਨੂੰ ਸਮਝਣਾ ਹੈ, ਸਾਰੀਆਂ ਗਰਾਊਂਡ ਦੀਆਂ ਗਤੀਵਿਧੀਆਂ ਨੂੰ ਸਮਝਣਾ ਹੈ, ਤੇ ਆਸਤਾ ਆਸਤਾ ਫਿਰ ਆਪਾਂ, ਔਰ 2 ਮਹੀਨੇ ਦਾ ਕੈਂਪ ਹੋਊਗਾ। Thank you, ਧੰਨਵਾਦ। 2 ਮਹੀਨੇ ਦਾ ਕੈਂਪ ਹੋਊਗਾ, ਠੀਕ ਹੈ।